Jan Shakti studio ਤੋਂ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ, welcome ਕਰਦਾ। ਅੱਜ ਹੈ ਸੰਡੇ ਤੇ ਅੱਜ ਹੈ ਛੇ ਜੁਲਾਈ ਦੋ ਹਜ਼ਾਰ ਪੱਚੀ ਤੇ ਜੁਲਾਈ ਦੋ ਹਜ਼ਾਰ ਪੱਚੀ ਦਾ ਮੈਂ ਪਹਿਲਾ ਪ੍ਰੋਗਰਾਮ ਜੋ ਅਸੀਂ ਸੁਰਖੀਆਂ ਪ੍ਰੋਗਰਾਮ ਪੇਸ਼ ਕਰਦੇ ਹਾਂ, ਉਹ ਲੈ ਕੇ ਹਾਜ਼ਰ ਹਾਂ। ਪਿਆਰੇ ਦਰਸ਼ਕ, ਜਦੋਂ ਅਸੀਂ ਸੁਰਖੀਆਂ ਪ੍ਰੋਗਰਾਮ ਦੀ ਗੱਲ ਕਰਦੇ ਹਾਂ ਤਾਂ ਅਸੀਂ ਨਿਊਜ਼ ਐਨਾਲਿਸਿਸ ਕਰਦੇ ਹਾਂ ਅਲੱਗ-ਅਲੱਗ ਨਿਊਜ਼ਪੇਪਰ ਦੀਆਂ ਸਿਲੈਕਟਡ ਹੈਡਲਾਈਨਸ। ਤੇ ਜਦੋਂ ਅਸੀਂ ਸਿਲੈਕਟਡ ਹੈਡਲਾਈਨਸ ਦੀ ਗੱਲ ਕਰਦੇ ਹਾਂ, ਨਿਊਜ਼ਪੇਪਰ ਦੀ ਗੱਲ ਕਰਦੇ ਹਾਂ, ਤਾਂ ਮੈਂ ਦੱਸਣਾ ਚਾਹੁੰਦਾ, ਅਸੀਂ ਆਪਣੇ ਸਟੂਡੀਓ ਵਿੱਚ ਸਿਲੈਕਟਡ ਨਿਊਜ਼ਪੇਪਰਸ ਇਕੱਤਰ ਕਰਦੇ ਹਾਂ। ਜਿਸ ਤਰ੍ਹਾਂ ਅੱਜ ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ, ਅਜੀਤ ਨਿਊਜ਼ਪੇਪਰ ਹੈ, ਜਗਬਾਣੀ ਹੈ, ਪੰਜਾਬੀ ਟ੍ਰਿਬਿਊਨ ਹੈ, ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ। ਇਸ ਤੋਂ ਇਲਾਵਾ ਜਿਹੜਾ ਸਾਡੇ ਕੋਲੇ ਦੂਸਰਾ ਹੈ ਪੰਜਾਬੀ ਜਾਗਰਣ ਹੈ। ਇਸ ਤੋਂ ਇਲਾਵਾ ਕੁਝ ਹੋਰ ਨਿਊਜ਼ਪੇਪਰ ਹਨ। ਇਹਨਾਂ ਦੀ ਸਿਲੈਕਟਡ ਹੈਡਲਾਈਨਸ ਦਾ ਨਿਊਜ਼ ਐਨਾਲਿਸਿਸ ਕੀਤਾ ਜਾਂਦਾ। ਤੇ ਜਦੋਂ ਅਸੀਂ ਨਿਊਜ਼ ਐਨਾਲਿਸਿਸ ਕਰਦੇ ਹਾਂ, ਅਸੀਂ ਆਪਣੇ ਐਨਾਲਿਸਿਸ ਦਾ ਆਧਾਰ ਤਿੰਨ ਪੁਆਇੰਟਸ ਬਣਾਉਂਦੇ ਹਾਂ। ਪਹਿਲਾ ਪੁਆਇੰਟ ਇਹ ਹੈ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਹੈ ਅਲੱਗ-ਅਲੱਗ ਨਿਊਜ਼ਪੇਪਰਸ ਤੋਂ, ਉਸ ਦੀ ਜਿਹੜੀ ਬੈਕਗ੍ਰਾਉਂਡ ਸਟੋਰੀ ਕੀ ਹੈ, ਕਿ ਸਾਡੇ ਕੋਲ ਨਿਊਜ਼ ਕਿਸ ਤਰ੍ਹਾਂ ਚੱਲਦੀ ਆ। ਸੈਕੰਡ ਪੁਆਇੰਟ ਇਹ ਹੁੰਦਾ ਹੈ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਉਸ ਦੀ ਕਰੰਟ ਸਟੋਰੀ ਕੀ ਹੈ। ਥਰਡ ਇਹ ਹੁੰਦਾ ਹੈ ਕਿ ਅਸੀਂ ਜੋ ਨਿਊਜ਼ ਸਿਲੈਕਟ ਕੀਤੀ ਹੈ ਉਸ ਦਾ ਫਿਊਚਰ ਕੋਰਸ ਕੀ ਹੋ ਸਕਦਾ ਹੈ। ਸੋ ਪਿਆਰੇ ਦਰਸ਼ਕੋ, ਅੱਜ ਮੈਂ ਜੋ ਨਿਊਜ਼ ਫਸਟ ਨਿਊਜ਼ ਲੈ ਰਿਹਾ, ਜੋ ਲਗਭਗ ਸਾਰੇ ਨਿਊਜ਼ਪੇਪਰਸ ਨੇ ਕਵਰ ਕੀਤੀ ਹੈ, ਉਹ ਹੈ ਸਾਡੀ ਨੈਸ਼ਨਲ ਅਤੇ ਇੰਟਰਨੈਸ਼ਨਲ ਨਿਊਜ਼। ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਬੜੀ ਮਹੱਤਵਪੂਰਨ ਨਿਊਜ਼ ਹੈ ਇਹ। ਜਗਬਾਣੀ ਨੇ ਵੀ ਕਵਰ ਕੀਤੀ ਹੈ, ਅਜੀਤ ਨੇ ਵੀ ਕਵਰ ਕੀਤੀ ਹੈ ਤੇ ਕੁਝ ਬਾਕੀ ਨਿਊਜ਼ਪੇਪਰਸ ਨੇ ਵੀ ਕਵਰ ਕੀਤੀ ਹੈ। ਉਹ ਹੈ ਸਾਡੇ ਦੇਸ਼ ਵਿੱਚ ਮੋਨਿਟਰੀ ਸਕੈਮ, ਘਪਲੇ ਜਿਹੜੇ ਹੁੰਦੇ ਨੇ, ਬੋਗਸ ਸਾਰਾ ਡਾਕੂਮੈਂਟੇਸ਼ਨ ਤਿਆਰ ਕਰਕੇ ਕੰਮ ਕੀਤਾ ਜਾਂਦਾ ਹੈ, ਉਹਨੂੰ ਅਸੀਂ ਕਹਿੰਦੇ ਹਾਂ ਸਕੈਮ, ਘਪਲੇ, ਜਾਂ ਇਹਦਾ ਕੋਈ ਵੀ ਨਾਂ ਹੋਰ ਦੇ ਦਿਓ ਤੁਸੀਂ, ਕੁਝ ਵੀ ਹੋ ਸਕਦਾ ਹੈ। ਨਿਊਜ਼ ਕੀ ਹੈ? ਪੰਜਾਬ ਨੈਸ਼ਨਲ ਬੈਂਕ ਵਿੱਚ ਘਪਲਾ ਹੋਇਆ ਸੀ, ਕੁਝ ਸਾਲ ਪਹਿਲਾਂ ਦੀ ਗੱਲ ਆ ਰਹੀ ਹੈ। ਉਹਦੇ ਵਿੱਚ ਨੀਰਵ ਮੋਦੀ ਬਹੁਤ ਹੀ ਨਟੋਰੀਅਸ ਫਿਗਰ ਬਣ ਕੇ ਸਾਡੇ ਸਾਹਮਣੇ ਆਇਆ। ਸਭ ਤੋਂ ਵੱਡਾ ਉਸਨੇ ਘਪਲਾ ਕੀਤਾ, ਸਕੈਮ ਕੀਤਾ। ਉਸਨੇ ਬੋਗਸ ਸਾਰਾ ਕੁਝ ਕਰਕੇ, ਠੱਗੀ ਮਾਰ ਕੇ ਭਾਰਤ ਸਰਕਾਰ ਦੇ ਨਾਲ ਅਤੇ ਪੰਜਾਬ ਨੈਸ਼ਨਲ ਬੈਂਕ ਦੇ ਨਾਲ ਇੱਥੋਂ ਉਹ ਤਿੱਤਰ ਹੋ ਗਿਆ ਤੇ ਮੁੜ ਕੇ ਵਾਪਸ ਨਹੀਂ ਆਇਆ। ਚਾਹੇ ਭਾਰਤ ਸਰਕਾਰ ਨੇ ਅਨੇਕਾਂ ਤਰਲੇ ਕੀਤੇ, ਅਨੇਕਾਂ ਬਹੁਤ ਸਾਰੇ ਯਤਨ ਕੀਤੇ, ਪਤਾ ਨਹੀਂ ਅਸਲੀ ਹਨ ਜਾਂ ਗਲਤ ਹਨ ਜਾਂ ਨਕਲੀ ਹਨ, ਕਿਉਂਕਿ ਨੀਰਵ ਮੋਦੀ ਹੈ ਉਹ ਵੀ ਗੁਜਰਾਤ ਦਾ ਹੈ ਤੇ ਸਾਡਾ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਉਹ ਵੀ ਗੁਜਰਾਤ ਦੇ ਹਨ। ਇਸ ਕਰਕੇ ਬਹੁਤ ਸੇ ਲੋਕ ਸ਼ੱਕ ਜ਼ਾਹਰ ਕਰਦੇ ਹਨ ਕਿ ਗੁਜਰਾਤ ਮਾਡਲ ਸਾਡੇ ਦੇਸ਼ ਦਾ ਸੱਤਿਆਨਾਸ਼ ਕਰ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਚਾਰ ਚੁਫੇਰੇ ਗੁਜਰਾਤ ਮਾਡਲ ਦੇ। ਤੇ ਨੀਰਵ ਮੋਦੀ ਬਾਈ ਚਾਂਸ ਉਹਦਾ ਜਿਹੜਾ ਸਰਨੇਮ ਵੀ ਮੋਦੀ ਹੈ, ਇਸ ਕਰਕੇ ਇਦਾਂ ਲੱਗਦਾ ਭਾਰਤ ਸਰਕਾਰ ਨੇ ਜੋ ਯਤਨ ਕੀਤੇ ਹਨ ਕਿ ਨੀਰਵ ਮੋਦੀ ਨੂੰ ਇੰਡੀਆ ਵਾਪਸ ਲਿਆ ਕੇ ਉਸ ਪੈਸਾ ਜਿਹੜਾ ਲਿਆ ਉਸਨੇ, ਇਸ ਨੂੰ ਅਸੀਂ ਕਹਿ ਸਕਦੇ ਹਾਂ ਚਕਮਾ ਦੇ ਕੇ, ਇੱਕ ਤਰ੍ਹਾਂ ਦਾ ਧੋਖਾ ਕਰਕੇ ਪੈਸਾ ਲੈ ਕੇ ਪੰਜਾਬ ਨੈਸ਼ਨਲ ਬੈਂਕ ਤੋਂ ਉਸ ਵਾਪਸ ਲਿਆ ਜਾਏ। ਪਰੰਤੂ ਅਜੇ ਤੱਕ ਭਾਰਤ ਸਰਕਾਰ ਫੇਲ ਹੋਈ ਹੈ, ਪੂਰੀ ਤਰ੍ਹਾਂ ਫੇਲ ਹੋਈ ਹੈ। ਅਗਰ ਕਿਸੇ ਆਮ ਵਿਅਕਤੀ ਨੇ ਕੋਈ ਲੋਨ ਲਿਆ ਹੋਵੇ, ਇਹ ਵੀ ਲੋਨ ਦਾ ਕੇਸ ਹੈ, ਨੀਰਵ ਮੋਦੀ ਦਾ ਵੀ ਲੋਨ ਦਾ ਕੇਸ ਹੈ, ਤਾਂ ਲੋਨ ਲਿਆ ਹੋਵੇ ਤਾਂ ਅਸੀਂ ਬੈਂਕਾਂ ਤੁਰੰਤ ਹੀ ਉਸ ਦੀ ਜਿਹੜੀ ਬਿਲਡਿੰਗ ਦੀ ਸੇਲ ਦੀ ਸੇਲ ਦਾ ਨੋਟਿਸ ਕਰ ਦਿੰਦੀ ਹੈ। ਆਮ ਵਿਅਕਤੀ ਦੀ ਗੱਲ ਕਰਦਾ, ਜਦੋਂ ਬੰਦਾ ਹਾਈ ਪ੍ਰੋਫਾਈਲ ਹੋਵੇ, ਬਹੁਤ ਵੱਡੇ ਪੱਧਰ ਦਾ ਠੱਗ ਹੋਵੇ, ਚੋਰ ਹੋਵੇ, ਡਾਕੂ ਹੋਵੇ, ਜਾਂ ਅਸੀਂ ਕਹਿ ਸਕਦੇ ਹਾਂ ਸਕੈਮ ਕਰਨ ਵਿੱਚ ਬੜਾ ਐਕਸਪਰਟ ਹੋਵੇ ਤੇ ਸਕੈਮ ਕਰਨ ਵਿੱਚ ਭਾਰਤ ਸਰਕਾਰ ਨੂੰ ਵੀ ਉਹ ਨੇੜੇ ਨਾ ਲੱਗਣ ਦਿੰਦਾ ਹੋਵੇ, ਤਾਂ ਭਾਰਤ ਸਰਕਾਰ ਦੇ ਵੀ ਹੱਥ ਕੰਬਣ ਲੱਗ ਜਾਂਦੇ ਹਨ ਕਿ ਹੁਣ ਕੀ ਕਰੀਏ। ਸੋ ਇੱਥੇ ਜਿਹੜੀ ਖਬਰ ਆ ਰਹੀ ਹੈ, ਦੋ ਭਰਾ ਹਨ, ਨੀਰਵ ਮੋਦੀ ਤੇ ਉਸ ਦਾ ਭਰਾ ਹੈ ਨਿਹਾਲ ਮੋਦੀ। ਨੀਰਵ ਮੋਦੀ ਦਾ ਭਰਾ ਨਿਹਾਲ ਮੋਦੀ ਯੂ ਐਸ ਏ ਵਿੱਚ ਉਸ ਨੂੰ ਬਕਾਇਦਾ ਅਰੈਸਟ ਕੀਤਾ ਗਿਆ ਹੈ, ਗ੍ਰਿਫਤਾਰ ਕੀਤਾ ਗਿਆ ਹੈ। ਇਹ ਵੀ ਸਾਰਾ ਪੈਸੇ ਧੇਲੇ ਦਾ ਕੰਮ ਹੈ, ਦੋ ਨੰਬਰ ਦਾ ਕੰਮ ਹੋ ਰਿਹਾ, ਦੋ ਨੰਬਰ ਦੇ ਸਾਰੇ ਡਾਕੂਮੈਂਟਸ ਤਿਆਰ ਕਰਕੇ ਕੰਮ ਕੀਤਾ ਜਾ ਰਿਹਾ। ਸੋ ਇਹ ਸਮਝ ਨਹੀਂ ਆ ਰਹੀ ਕਿ ਜਿਸ ਨੂੰ ਅਸੀਂ ਭਾਰਤ ਦੇਸ਼, ਜਿਸ ਨੂੰ ਸਭ ਤੋਂ ਵੱਡਾ ਧਾਰਮਿਕ ਦੇਸ਼ ਵੀ ਮੰਨਦੇ ਹਾਂ, ਇੱਥੇ ਸਭ ਤੋਂ ਜ਼ਿਆਦਾ ਘਪਲੇ, ਇੱਥੇ ਸਭ ਤੋਂ ਜ਼ਿਆਦਾ ਸਕੈਮ, ਇੱਥੇ ਸਭ ਤੋਂ ਜ਼ਿਆਦਾ ਰਿਸ਼ਵਤਖੋਰੀ, ਇੱਥੇ ਸਭ ਤੋਂ ਜ਼ਿਆਦਾ ਮਾਰਧਾੜ, ਇੱਥੇ ਸਭ ਤੋਂ ਜ਼ਿਆਦਾ ਬਲੱਡਸ਼ੈਡ ਔਰ ਇੱਥੇ ਸਭ ਤੋਂ ਜ਼ਿਆਦਾ ਔਰਤਾਂ ਦਾ ਔਰਤਾਂ ਤੇ ਅਤਿਆਚਾਰ ਹੁੰਦੇ ਹਨ। ਇਹ ਸਾਡਾ ਧਾਰਮਿਕ ਦੇਸ਼ ਹੈ। ਔਰ ਇੱਕ ਮੈਂ ਮਸਕੀਨ ਸਿੰਘ ਸੰਤ ਸਿੰਘ ਮਸਕੀਨ ਦੀ ਦਾ ਲੈਕਚਰ ਸੁਣਿਆ ਸੀ, ਜੋ ਸਿੱਖ ਧਰਮ ਦੇ ਬਹੁਤ ਵੱਡੇ ਸਕਾਲਰ ਹਨ, ਇੰਟਰਪ੍ਰੈਟਰ ਹਨ, ਇੰਟਰਪ੍ਰੀਟੇਸ਼ਨ ਕਰਦੇ ਹਨ, ਕਿ ਸਾਡੇ ਦੇਸ਼ ਵਿੱਚ ਕੀ ਕੀਤਾ ਜਾਂਦਾ, ਪੈਸੇ ਦੀ ਪੂਜਾ ਕੀਤੀ ਜਾਂਦੀ ਹੈ। ਉਹ ਦੇਸ਼ ਜਿਹੜੇ ਪੈਸੇ ਦੀ ਪੂਜਾ ਨਹੀਂ ਕਰਦੇ, ਰੁਪਈਆਂ ਦੀ ਪੂਜਾ ਨਹੀਂ ਕਰਦੇ, ਆਪਣੀ ਕਰੰਸੀ ਦੀ ਪੂਜਾ ਨਹੀਂ ਕਰਦੇ, ਉਹ ਖੁਸ਼ਹਾਲ ਹਨ। ਜਿਹੜੇ ਦੇਸ਼ ਨਾਸਤਿਕ ਹਨ, ਖੁਸ਼ਹਾਲ ਹਨ। ਅਸੀਂ ਆਪਣੇ ਨੂੰ ਆਸਤਿਕ ਕਹਿੰਦੇ ਹਾਂ, ਕਹਿੰਦੇ ਹਾਂ ਸਿਰਫ, ਐਕਚੁਅਲੀ ਹੈ ਨਹੀਂ ਅਸੀਂ ਬਿਲਕੁਲ, ਕਿਉਂਕਿ ਇੱਥੇ ਸਾਰਾ ਠੱਗੀ ਠੋਰੀ ਦਾ ਕੰਮ ਚੱਲਦਾ ਹੈ, ਦੋ ਨੰਬਰ 'ਚ ਕੰਮ ਚੱਲ ਰਿਹਾ। ਤੇ ਇਹਦੇ ਨਾਲ ਕੀ ਹੋ ਰਿਹਾ? ਸਾਡੇ ਦੇਸ਼ ਦਾ ਜਿਹੜਾ ਸੱਤਿਆਨਾਸ਼ ਹੋ ਰਿਹਾ, ਸਾਡੇ ਦੇਸ਼ ਦਾ ਅਕਸ ਹੈ ਜਿਹੜਾ ਉਹ ਖਤਮ ਹੋ ਰਿਹਾ। ਲਗਾਤਾਰ ਲਗਾਤਾਰ ਸਕੈਮ ਹੋ ਰਹੇ ਹਨ, ਘਪਲੇ ਹੋ, ਰਿਸ਼ਵਤਖੋਰੀ ਹੋ ਰਹੀ ਹੈ, ਭ੍ਰਿਸ਼ਟਾਚਾਰ ਟੌਪ ਤੇ ਜਾ ਰਿਹਾ, ਬਲੱਡ ਸ਼ੈਡ, ਲੋਕਾਂ ਦੀ ਜਿਹੜੀ ਖਾਸ ਤੌਰ ਤੇ ਮਾਰ ਧਾੜ, ਔਰਤਾਂ ਦੀ ਮਾਰ ਧਾੜ, ਲੜਕੀਆਂ ਦੀ ਮਾਰ ਧਾੜ, ਬਲਾਤਕਾਰ ਦੇ ਕੰਮ, ਬਲਾਤਕਾਰ ਦੇ ਕੇਸੇ ਸਾਨੂੰ ਡੇਲੀ ਅਖਬਾਰਾਂ 'ਚ ਆਈ ਜਾਂਦੇ, ਅੱਜ ਵੀ ਅਸੀਂ ਡਿਸਕਸ ਕਰਦੇ।
ਸੋ ਜਿਹੜੀ ਪਹਿਲੀ ਖਬਰ ਆ, ਉਹ ਕੱਪੜਿਆਂ ਨਾਲ ਸੰਬੰਧਿਤ ਇੰਟਰਨੈਸ਼ਨਲ ਤੇ ਨੈਸ਼ਨਲ ਨਿਊਜ਼ ਹੈ, ਕਿਉਂਕਿ ਜਿਹੜਾ ਨੀਰਵ ਮੋਦੀ ਦਾ ਜਿਹੜਾ ਭਰਾ ਯੂ ਐਸ ਏ ਵਿੱਚ ਅਟੈਕ ਦੀ ਉਸ ਨੂੰ ਮੇਰਾ ਕਹਿਣ ਦਾ ਗ੍ਰਿਫਤਾਰ ਕੀਤਾ ਗਿਆ। ਇਸ ਬਾਅਦ ਮੈਂ ਅਗਲੀ ਨਿਊਜ਼ ਲੈ ਰਿਹਾ, ਉਹ ਸਾਡੇ ਸਿੱਖ ਧਰਮ ਨਾਲ ਸੰਬੰਧਿਤ ਹੈ। ਪਿਆਰੇ ਦਰਸ਼ਕ, ਤੁਹਾਨੂੰ ਪਤਾ ਹੈ ਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ ਤੇ ਪੰਜਾਬ 'ਚ ਖਾਸ ਗੁਰੂ ਨਾਨਕ ਦੀ ਧਰਤੀ ਹੈ ਤੇ ਇਸ ਧਰਤੀ ਤੇ ਜਿਹੜਾ ਸਿੱਖ ਧਰਮ ਪੈਦਾ ਹੋਇਆ, ਗੁਰੂ ਨਾਨਕ ਦੇ ਬਰਥ ਦੀ ਬਰਥ ਜਦੋਂ ਹੋਇਆ ਚੌਦਾਂ ਸੌ ਉਣਹੱਤਰ ਈਸਵੀ ਵਿੱਚ, ਇਸ ਬਾਅਦ ਸਾਡੇ ਦੇਸ਼, ਸਾਡੇ ਸਿੱਖ ਧਰਮ ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਪਰਫੈਕਟ ਕੀਤਾ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ, ਤੇ ਜਦੋਂ ਸਿੱਖ ਪੰਥ ਦੀ ਸਾਜਨਾ ਕੀਤੀ ਪੰਜ ਪਿਆਰੇ ਦੇ ਜਿਹੜੇ ਉਹਨਾਂ ਦੀ ਅਸੀਂ ਕਹਿ ਸਕਦੇ ਕੁਰਬਾਨੀ ਦੇ ਨਾਲ ਹੋਇਆ। ਤੇ ਇਹ ਜਿਹੜਾ ਸਿੱਖ ਧਰਮ ਬਹੁਤ ਹੀ ਕੁਰਬਾਨੀ ਦੇ ਆਧਾਰ ਤੇ ਹੈ, ਇਸ ਦੀ ਕਿਤੇ ਵੀ ਐਗਜ਼ਾਮਪਲ ਸਾਨੂੰ ਫੋਰਨ ਕੰਟਰੀ 'ਚ ਨਹੀਂ ਮਿਲਦੀ। ਉਸ ਐਗਜ਼ਾਮਪਲ ਸਾਡੇ ਕੋਲ ਹੈ ਕਿ ਅਸੀਂ ਕੁਰਬਾਨੀ ਕੀਤੀ ਤਾਂ ਸਿੱਖ ਧਰਮ ਅਸੀਂ ਇਸ ਦੀ ਪ੍ਰਮੋਸ਼ਨ ਕਰ ਸਕੇ ਤਾਂ ਸਿੱਖ ਧਰਮ ਨੂੰ। ਹੁਣ ਗੱਲ ਕੀ ਹੈ, ਇਹ ਕਿਹਾ ਜਾਂਦਾ ਕਿ ਸਾਡਾ ਦੇਸ਼ ਸਭ ਤੋਂ ਜ਼ਿਆਦਾ ਧਾਰਮਿਕ ਹੈ। ਇਹ ਵੀ ਕਿਹਾ ਜਾਂਦਾ ਕਿ ਸਾਡਾ ਦੇਸ਼ ਆਸਤਿਕ ਦੇਸ਼ ਹੈ, ਨਾਸਤਿਕ ਨਹੀਂ ਹੈ। ਤੇ ਜਦੋਂ ਅਸੀਂ ਪੱਗ ਦੀ ਗੱਲ ਕਰਦੇ ਹਾਂ, ਪਿਆਰੇ ਦਰਸ਼ਕੋ, ਸਿੱਖ ਧਰਮ ਵਿੱਚ ਜਿਹੜੀ ਪੱਗ ਆ, ਸਿੱਖ ਸੰਗਤ ਦੀ ਜਿਹੜੀ ਪੱਗ ਹੈ, ਬੜੀ ਮਹੱਤਵਪੂਰਨ ਮੰਨੀ ਜਾਂਦੀ ਹੈ। ਜਦੋਂ ਫਰਾਂਸ ਵਿੱਚ ਰੌਲਾ ਪਿਆ ਸੀ ਕਿ ਪੱਗ ਨੂੰ ਖਤਰਾ ਪੈ ਗਿਆ ਜੀ, ਤਾਂ ਸਾਡੇ ਪੰਜਾਬ ਵਿੱਚ ਤੇ ਭਾਰਤ ਵਿੱਚ ਵੀ ਬਹੁਤ ਬਹੁਤ ਵੱਡਾ ਵਾਵ ਰੌਲਾ ਪੈਦਾ ਹੋਇਆ ਸੀ, ਵਰਲਪੂਲ ਪੈਦਾ ਹੋਇਆ ਸੀ ਕਿ ਜੇ ਪੱਗ ਹੈ ਉਸ ਦੀ ਪ੍ਰੋਟੈਕਸ਼ਨ ਬਹੁਤ ਜ਼ਰੂਰੀ ਹੈ। ਪਰੰਤੂ ਬੜੀ ਹੈਰਾਨੀ ਦੀ ਗੱਲ ਆ, ਅਸੀਂ ਗੱਲ ਕਹਿੰਦੇ ਅਸੀਂ ਕਿ ਧਾਰਮਿਕ ਦੇਸ਼ ਆ ਸਾਡਾ, ਇਹ ਸਾਡੇ ਪੰਜਾਬ ਵਿੱਚ ਹੀ ਸਿੱਖ ਧਰਮ ਦੀ ਪੱਗ ਨੂੰ ਸਭ ਤੋਂ ਜ਼ਿਆਦਾ ਰੋਲਿਆ ਜਾਂਦਾ ਹੈ। ਸਿੱਖ ਧਰਮ ਸਭ ਤੋਂ ਜ਼ਿਆਦਾ ਬੇਅਦਬੀ ਜਿਹੜੀ ਹੋ ਰਹੀ ਹੈ, ਉਹ ਪੰਜਾਬ ਵਿੱਚ ਹੀ ਹੋ ਰਹੀ ਹੈ। ਉਹ ਪੰਜਾਬ ਦੇ ਜਿਹੜੇ ਖਾਸ ਤੌਰ ਤੇ ਸਿੱਖ ਧਰਮ ਦੇ ਅਦਾਰੇ ਆ, ਉੱਥੇ ਹੀ ਹੁੰਦੀ ਹੈ। ਐਸ ਜੀ ਪੀ ਸੀ ਵਿੱਚ ਵੀ ਹੋ ਰਹੀ ਹੈ, ਅਕਾਲ ਤਖਤ ਤੇ ਵੀ ਹੋ ਰਹੀ ਹੈ, ਗੁਰਦੁਆਰਿਆਂ ਵਿੱਚ ਵੀ ਹੋ ਰਹੀ ਹੈ। ਹੁਣ ਮੈਂ ਤੁਹਾਡੇ ਨਾਲ ਇਸ ਗੱਲ ਦਾ ਸੰਬੰਧ ਜੋੜਦਾ ਕਿਸ ਤਰ੍ਹਾਂ ਹੋ ਰਹੀ ਹੈ। ਸਾਡੇ ਕੋਲ ਅਜੀਤ ਵਿੱਚ ਨਿਊਜ਼ ਲੱਗੀ ਆ, ਸਿੰਘ ਸਾਹਿਬਾਨ ਵੱਲੋਂ ਪੰਜ ਪਿਆਰਿਆਂ ਦਾ ਆਦੇਸ਼ ਰੱਦ। ਆਮ ਤੌਰ ਤੇ ਕਿਹਾ ਜਾਂਦਾ, ਲੋਕ ਫੋਰਨ ਕੰਟਰੀ ਤੋਂ ਪੁੱਛਦੇ ਹਨ ਕਿ ਤੁਹਾਡੇ ਆਪਸ ਵਿੱਚ ਜਿਹੜੇ ਸਿੱਖ ਧਰਮ ਦੇ ਲੀਡਰ ਆਪਸ ਵਿੱਚ ਇੰਨਾ ਜ਼ਿਆਦਾ ਲੜਦੇ ਝਗੜਦੇ ਕਿਉਂ ਹਨ? ਇੱਕ ਬੰਦਾ ਆਦੇਸ਼ ਜਾਰੀ ਕਰਦਾ, ਦੂਜਾ ਬੰਦਾ ਆਦੇਸ਼ ਰੱਦ ਕਰ ਦਿੰਦਾ। ਇੱਕ ਬੰਦਾ ਪੱਗ ਬੰਨ੍ਹਦਾ, ਦੂਸਰਾ ਬੰਦਾ ਆ ਕੇ ਲੜ ਕੇ ਪੱਗ ਢਾਹ ਦਿੰਦਾ। ਇਹੀ ਸਿੱਖ ਧਰਮ ਹੈ? ਸਿੱਖ ਸਾਹਿਬਾਨ ਵੱਲੋਂ ਪੰਜ ਪਿਆਰਿਆਂ ਦਾ ਆਦੇਸ਼ ਰੱਦ। ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਸੁਖਬੀਰ ਨੂੰ ਦਿੱਤਾ ਸੀ ਤਨਖਾਹੀਆ ਕਰਾਰ। ਤਨਖਾਹੀ ਦਾ ਮਤਲਬ ਕਿ ਉਹ ਗਿਲਟੀ ਸੀ, ਉਸ ਨੂੰ ਇਹ ਕਰਾਰ ਦਿੱਤਾ ਗਿਆ ਸੀ, ਉਸ ਨੂੰ ਡਿਕਲੇਅਰ ਕੀਤਾ ਗਿਆ ਸੀ ਉਹ ਦੋਸ਼ੀ ਹੈ। ਅਸੀਂ ਜੇ ਆਪਣੀ ਕਾਨੂੰਨੀ ਭਾਸ਼ਾ 'ਚ ਕਹਿ ਲਈਏ ਤਾਂ ਅਸੀਂ ਉਹਨੂੰ ਕਹਿੰਦੇ ਹਾਂ ਕ੍ਰਿਮੀਨਲ ਹੈ।
ਜੇ ਆਮ ਭਾਸ਼ਾ 'ਚ ਕਹਿ ਸਕਦੇ ਦੋਸ਼ੀ ਕਹਿ ਦਿੰਦੇ ਹਾਂ, ਗਿਲਟੀ ਹੈ, ਠੀਕ ਹੈ। ਤੇ ਪੰਜ ਪਿਆਰਿਆਂ ਨੇ ਪਟਨਾ ਸਾਹਿਬ ਦੇ ਉਸ ਨੂੰ ਤਨਖਾਹੀਆ ਕਰਾਰ ਦਿੱਤਾ ਸੀ, ਦੋਸ਼ੀ ਕਰਾਰ ਦਿੱਤਾ ਸੀ। ਸਿੰਘ ਸਾਹਿਬਾਨ ਨੇ ਅੰਮ੍ਰਿਤਸਰ ਵਿਖੇ ਉਹਨਾਂ ਨੇ ਉਹਨਾਂ ਦਾ ਫਾਇਦਾ ਕਰਦੇ ਹੋਏ ਉਹਨਾਂ ਦੇ ਨਾਲ ਜੋ ਅਸੀਂ ਕਹਿ ਸਕਦੇ ਇੱਕ ਟਾਈਪ ਦਾ ਉਸ ਦਾ ਫੇਵਰ ਕਰਦੇ ਹੋਏ ਉਹ ਜਿਹੜਾ ਆਦੇਸ਼ ਇਹ ਜਿਹੜਾ ਸਾਡੇ ਸਾਹਮਣੇ ਉਹਨਾਂ ਨੇ ਪੇਸ਼ ਕੀਤਾ ਸੀਗਾ, ਇੱਕ ਟਾਈਪ ਦਾ ਇਹ ਹੁਕਮਨਾਮਾ, ਉਸ ਨੂੰ ਰੱਦ ਕਰ ਦਿੱਤਾ, ਰਿਜੈਕਟ ਕਰ ਦਿੱਤਾ ਕਿ ਜਿਹੜਾ ਸਾਡੇ ਕੋਲੇ ਹੈ, ਮੇਰੇ ਕਹਿਣ ਦਾ ਸੁਖਬੀਰ ਸਿੰਘ ਬਾਦਲ ਦੋਸ਼ੀ ਨਹੀਂ ਹੈ। ਇੱਕ ਸੰਸਥਾ ਕਹਿ ਰਹੀ ਦੋਸ਼ੀ ਹੈ, ਦੂਸਰਾ ਕਹਿ ਰਹੀ ਦੋਸ਼ੀ, ਦੋਨੇ ਹੀ ਸਿੱਖ ਸਿੱਖ ਸੰਸਥਾ ਆਪਣੇ ਸਿੱਖ ਸੰਸਥਾਵਾਂ ਹਨ। ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਸਿੱਖ ਧਰਮ 'ਚ ਏਕਤਾ ਹੈ? ਬਿਲਕੁਲ ਏਕਤਾ ਨਹੀਂ ਹੈਗੀ। ਹੁਣ ਇਹਦੇ ਨਾਲ ਹੀ ਮਿਲਦੀ ਜੁਲਦੀ ਮੈਂ ਖਬਰ ਸੁਖਬੀਰ ਸਿੰਘ ਬਾਦਲ ਦੀ ਹੋਰ ਵੀ ਲੈ ਰਿਹਾ ਤੁਹਾਡੇ ਨਾਲ। ਸੁਖਬੀਰ ਨੂੰ ਪਹਿਲਾਂ ਤਿੰਨ ਵਾਰ ਪੇਸ਼ ਨਾ ਹੋਣ ਤੇ ਜਾਰੀ ਕੀਤੇ ਹੁਕਮ। ਹੁਣ ਇਹ ਕਿਹਾ ਗਿਆ ਕਿ ਜੇ ਉਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤਾਂ ਉਹਨੂੰ ਕਿਹਾ ਗਿਆ ਸੀ ਕਿ ਅਕਾਲ ਤਖਤ ਅੱਗੇ ਹਾਜ਼ਰ ਹੋਵੇ, ਪਰੰਤੂ ਉਸਨੇ ਕੋਈ ਪਰਵਾਹ ਨਹੀਂ ਕੀਤੀ। ਉਹ ਉਹ ਕਹਿੰਦਾ, ਡਿਕਲੇਅਰ ਕਰਦਾ ਸੁਖਬੀਰ ਸਿੰਘ ਬਾਦਲ ਕਿ ਸਭ ਤੋਂ ਵੱਡਾ ਸਿੱਖ ਧਰਮ ਦਾ ਨੇਤਾ ਹੈ। ਤੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਅਕਾਲੀ ਗੌਰਮੈਂਟ ਵਾਸਤੇ ਬਾਰੇ ਕਿਹਾ ਸੀ ਕਿ ਅਸੀਂ ਜਿਹੜਾ ਰਾਜ ਦੀ ਸਰਕਾਰ ਨਹੀਂ ਚਲਾ ਰਹੇ ਤਾਂ ਸੇਵਾ ਕਰ ਰਹੇ ਹਾਂ, ਰਾਜ ਨਹੀਂ ਸੇਵਾ ਹੈ। ਔਰ ਇਹ ਵੀ ਕਿਹਾ ਕਿ ਜਿਹੜਾ ਸਿੱਖ ਧਰਮ ਹੈ, ਇਹ ਜਿਹੜਾ ਖਾਸ ਤੌਰ ਤੇ ਜਿਹੜਾ ਪੰਜਾਬ ਦੀ ਸਰਕਾਰ, ਇਹ ਰਾ ਖਾਸ ਤੌਰ ਤੇ ਅਸੀਂ ਉਹਨਾਂ ਨੇ ਡਿਕਲੇਅਰ ਕੀਤਾ ਸੀ ਕਿ ਧਰਮ ਦੇ ਆਧਾਰ ਤੇ, ਧਰਮ ਵਿੱਚ ਹੀ ਸਾਰਾ ਕੁਝ ਪੌੜਾ ਪੈ ਰਿਹਾ, ਇਹ ਧਰਮ ਵਿੱਚ ਹੀ ਸਾਰਾ ਖਲਾਰਾ ਪੈ ਰਿਹਾ। ਮੇਰੇ ਕਹਿਣ ਦਾ ਮਤਲਬ ਫਿਰ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਸਾਡਾ ਧਰਮ ਵਾਕਿਆ ਹੀ ਲੋਕਾਂ ਵਿੱਚ ਏਕਤਾ, ਅਖੰਡਤਾ ਤੇ ਲੋਕਾਂ ਦੇ ਨਾਲ ਜਿਹੜਾ ਮਿਲਵਰਤਨ ਦੀ ਭਾਵਨਾ ਜਾਂ ਸ਼ਾਂਤੀ ਦਾ ਸੰਦੇਸ਼ ਦਿੰਦਾ, ਜੋ ਗੁਰੂ ਨਾਨਕ ਨੇ ਸਭ ਤੋਂ ਪਹਿਲਾਂ ਦਿੱਤਾ, ਉਹ ਤਾਂ ਸਾਨੂੰ ਨਜ਼ਰ ਨਹੀਂ ਆ ਰਿਹਾ ਕਿਤੇ। ਇੱਕ ਦਿਨ ਹੋਰ ਖਬਰ ਜੁੜਦੀ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ, ਉਹ ਵੀ ਸਿੱਖ ਧਰਮ ਸੰਬੰਧਿਤ ਹੈ। ਪੰਥਕ ਮਸਲਿਆਂ ਨੂੰ ਵਿਚਾਰਨ ਦਾ ਅਧਿਕਾਰ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੈ। ਧਾਮ ਧਾਮੀ ਕੌਣ ਹਨ? ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਹਨ, ਬੇਸਿਕਲੀ ਉਹ ਐਡਵੋਕੇਟ ਵੀ ਰਹੇ। ਹੁਣ ਕਿਹਾ ਜਾਂਦਾ ਕਿ ਇਹ ਧਰਮ ਹਰ ਬੰਦੇ ਦਾ ਪਰਸਨਲ ਮਸਲਾ ਹੈ, ਉਹ ਤੇ ਕਿਸੇ ਨੂੰ ਅਧਿਕਾਰ ਨਹੀਂ ਕਿ ਉਹ ਕੋਈ ਕਾਨੂੰਨ ਪਾਸ ਕਰੇ, ਆਦੇਸ਼ ਪਾਸ ਕਰੇ, ਅਜਿਹਾ ਕੁਝ ਨਹੀਂ ਹੈ। ਪਰੰਤੂ ਸਿੱਖ ਧਰਮ ਨੇ ਇਹ ਆਪਣਾ ਇੱਕ ਟਾਈਪ ਦਾ ਅਹੁਦਾ ਬਣਾ ਲਿਆ ਹੈ, ਉੱਤੇ ਸਾਰਾ ਕੁਝ ਇੱਕ ਟਾਈਪ ਦਾ ਅਸੀਂ ਕਹਿ ਸਕਦੇ ਕਬਜ਼ਾ ਕਰ ਲਿਆ, ਤੇ ਇਸੇ ਕਾਰਨ ਸਾਡੇ ਸਿੱਖ ਧਰਮ ਵਿੱਚ ਰੌਲਾ ਰੱਪਾ ਪੈਂਦਾ ਡੇਲੀ ਡੇਲੀ। ਮੈਂ ਸਾਨੂੰ ਲੋਕ ਇੱਕ ਦੂਜੇ ਝਗੜਦੇ ਹਨ, ਪੱਗੋ ਪੱਗੀ ਹੁੰਦੇ ਹਨ, ਪੱਗਾਂ ਢਹਿੰਦੀਆਂ ਹਨ, ਬਹੁਤ ਕੁਛ ਹੁੰਦਾ। ਤੇ ਜਿਹੜਾ ਅਕਾਲ ਤਖਤ ਆ ਉਹ ਵੀ ਚਰਚਾ ਦਾ ਪਾਤਰ ਬਣਦਾ, ਉਹ ਤੇ ਵੀ ਲੋਕਾਂ ਨੇ ਵਿਸ਼ਵਾਸ ਕਰਨਾ ਬੰਦ ਕਰ ਦਿੱਤਾ। ਸ਼੍ਰੋਮਣੀ ਕਮੇਟੀ ਬਿਲਕੁਲ ਵਿਸ਼ਵਾਸਯੋਗ ਨਹੀਂ, ਗੁਰਦੁਆਰਾ ਵਿੱਚ ਵੀ ਇਹੀ ਹਾਲ ਹੋ ਰਿਹਾ ਹੈ। ਹੁਣ ਕੀ ਖਬਰ ਕੀ ਹੈ? ਪੰਥਕ ਮਸਲਿਆਂ ਨੂੰ ਵਿਚਾਰਨ ਦਾ ਅਧਿਕਾਰ ਕੇਵਲ ਸ੍ਰੀ ਅਕਾਲ ਤਖਤ ਸਾਹਿਬ ਨੂੰ।
ਇਹ ਵੀ ਇੱਕ ਗੱਲ ਹਾਸੋਹੀਣੀ ਲੱਗਦੀ। ਮੈਂ ਜੋ ਪਹਿਲੇ ਕਹਿ ਰਿਹਾ ਕਿ ਜਿਹੜਾ ਧਰਮ ਹੈ ਉਹ ਪਰਸਨਲ ਮਸਲਾ ਹੈ, ਕਿਸੇ ਸੰਸਥਾ ਦੇ ਅੰਡਰ ਨਹੀਂ ਆਉਂਦਾ। ਕਿਸ ਕਿਸੇ ਸੰਸਥਾ ਨੂੰ ਕੋਈ ਅਧਿਕਾਰ ਨਹੀਂ ਕੋਈ ਕਾਨੂੰਨ ਪਾਸ ਕਰੇ ਜਾਂ ਉਹ ਕੋਈ ਆਦੇਸ਼ ਪਾਸ ਕਰੇ। ਹਰ ਬੰਦੇ ਨੇ ਆਪਣੇ ਆਪਣੇ ਢੰਗ ਨਾਲ ਧਰਮ ਨੂੰ ਮੰਨਣਾ ਹੈ। ਉਦੋਂ ਤੱਕ ਜਦੋਂ ਤੱਕ ਧਰਮ ਦੀ ਬੇਅਦਬੀ ਨਹੀਂ ਹੁੰਦੀ, ਜਦੋਂ ਤੱਕ ਇੱਕ ਧਰਮ ਦੂਸਰੇ ਧਰਮ ਵਿੱਚ ਇੰਟਰਫੀਅਰ ਨਹੀਂ ਕਰਦਾ, ਉਦੋਂ ਤੱਕ ਜਦੋਂ ਤੱਕ ਇੱਕ ਧਰਮ ਦੇ ਜਿਹੜੇ ਅਸੀਂ ਸੰਗਤ ਦੂਸਰੇ ਧਰਮ ਦੀਆਂ ਧਰਮ ਦੇ ਵਿੱਚ ਕਿਸੇ ਟਾਈਪ ਦਾ ਗਲਤ ਢੰਗ ਨਾਲ ਇੰਟਰਫੀਅਰ ਕਰਕੇ ਉਸੇ ਧਰਮ ਦੀ ਬੇਅਦਬੀ ਨਹੀਂ ਕਰਦੀ, ਧਰਮ ਦੇ ਨਾਲ ਕੋਈ ਕਿਸੇ ਟਾਈਪ ਦਾ ਮਸਲਾ ਖੜਾ ਨਹੀਂ ਹੁੰਦਾ। ਜਿਹੜਾ ਸਾਡਾ ਧਰਮ ਹੈ ਇਹ ਸਾਡਾ ਪਰਸਨਲ ਮਸਲਾ ਹੈ, ਇਹ ਤੇ ਕਿਸੇ ਸੰਸਥਾ ਨੂੰ ਕੋਈ ਅਧਿਕਾਰ ਨਹੀਂ ਹੈ। ਹੁਣ ਪਿਆਰੇ ਦਰਸ਼ਕ, ਇਸ ਤੋਂ ਬਾਅਦ ਮੈਂ ਇੱਕ ਨਿਊਜ਼ ਹੋਰ ਲੈ ਰਿਹਾ, ਉਹ ਵੀ ਮਹੱਤਵਪੂਰਨ ਪੰਜਾਬ ਨਾਲ ਸੰਬੰਧਿਤ ਹੈ। ਜਿਸ ਤਰ੍ਹਾਂ ਹੁਣੇ ਅਸੀਂ ਗੱਲ ਕੀਤੀ ਕਿ ਸਿੱਖ ਧਰਮ ਦੀ ਜਿਹੜੀ ਫਾਊਂਡੇਸ਼ਨ ਆ, ਇਸ ਦੀ ਫਾਊਂਡੇਸ਼ਨ ਬੜੀ ਮਹੱਤਵਪੂਰਨ ਹੈ ਤੇ ਇਸ ਦੀ ਜਿਹੜੀ ਫਾਊਂਡੇਸ਼ਨ ਹੈ ਕੁਰਬਾਨੀ ਦੇ ਆਧਾਰ ਤੇ। ਤੁਹਾਨੂੰ ਯਾਦ ਹੋਣਾ ਕਿ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਪੰਜਵੇਂ ਗੁਰੂ, ਉਸਨੇ ਕੁਰਬਾਨੀ ਦਿੱਤੀ, ਗੁਰੂ ਤੇਗ ਬਹਾਦਰ ਨੇ ਕੁਰਬਾਨੀ ਦਿੱਤੀ। ਇਸ ਤੋਂ ਇਲਾਵਾ ਦਸਵੇਂ ਗੁਰੂ ਨੇ ਪੂਰਾ ਆਪਣਾ ਪਰਿਵਾਰ, ਸਾਰੇ ਫੈਮਿਲੀ ਉੱਤੇ ਕੁਰਬਾਨ ਕਰ ਦਿੱਤੀ ਤਾਂ ਕਿ ਸਿੱਖ ਧਰਮ ਨੂੰ ਪ੍ਰਮੋਟ ਕੀਤਾ ਜਾ ਸਕੇ, ਸਿੱਖ ਧਰਮ ਸਿੱਖ ਧਰਮ ਨੂੰ ਬਚਾਇਆ ਜਾ ਸਕੇ। ਹੁਣ ਜਿਹੜਾ ਸਾਡੇ ਕੋਲ ਸਾਹਮਣੇ ਖਬਰ ਆ ਰਹੀ ਹੈ ਉਹ ਬੜੀ ਮਹੱਤਵਪੂਰਨ ਹੈ, ਬੜੀ ਖਤਰਨਾਕ ਵੀ ਹੈ, ਬੜੀ ਮੈਂ ਖਤਰੇ ਦੀ ਘੰਟੀ ਵੀ ਹੈ। ਇਹ ਦੇਸ਼ ਜੋ ਕੁਰਬਾਨੀ ਦੇ ਨਾਲ ਬਣਿਆ, ਸਾਡਾ ਜਿਹੜਾ ਖਾਸ ਤੌਰ ਤੇ ਅਸੀਂ ਗੱਲ ਕਰ ਸਕਦੇ ਹਾਂ, ਧਰਮ ਜਿਹੜਾ ਕੁਰਬਾਨੀ ਨਾਲ ਬਣਿਆ ਸਿੱਖ ਧਰਮ, ਇਸ ਧਰਮ ਦੇ ਲੋਕ ਹੀ ਸਭ ਤੋਂ ਜ਼ਿਆਦਾ ਨਸ਼ੇ ਵਿੱਚ ਨਸ਼ੇ ਵਿੱਚ ਲੱਗੇ ਹੋਏ ਹਨ। ਸਭ ਤੋਂ ਜ਼ਿਆਦਾ ਨਸ਼ਾ ਪੰਜਾਬ ਦੇ ਨੌਜਵਾਨ ਬੱਚੇ, ਬੁੱਢੇ, ਲੜਕੀਆਂ, ਸਭ ਟਾਈਪ ਦੇ ਲੋਕ, ਸਭ ਟਾਈਪ ਦੀ ਕੈਟੇਗਰੀ ਜਿਹੜੇ ਹੈਗੇ ਸਾਡੇ ਲੋਕ ਨਸ਼ਾ ਕਰਦੇ ਹਨ। ਔਰ ਪੰਜਾਬ ਨੂੰ ਸਭ ਤੋਂ ਜ਼ਿਆਦਾ ਨਸ਼ਾ ਲੈਣ ਵਾਲਾ ਜਿਹੜਾ ਰਾਜ ਵੀ ਡਿਕਲੇਅਰ ਕੀਤਾ ਗਿਆ ਹੈ। ਹੁਣ ਸਾਡੇ ਸਾਹਮਣੇ ਖਬਰ ਕੀ ਹੈ? ਪੰਜਾਬ ਵਿੱਚ ਭਾਰਤ ਸਰਕਾਰ ਨੇ ਬਕਾਇਦਾ ਫਰਮਾਂ ਨੂੰ ਲਾਇਸੈਂਸ ਦਿੱਤੇ ਹੋਏ, ਲਾਇਸੈਂਸ ਜਾਰੀ ਕੀਤੇ ਹੋਏ ਹਨ ਤੇ ਉਹ ਨਸ਼ਾ ਬਣਾਉਂਦੀਆਂ ਹਨ ਤੇ ਉਹ ਬਣਾਇਆ ਹੋਇਆ ਨਸ਼ਾ ਸਾਡੇ ਪੰਜਾਬ ਦੇ ਯੰਗ ਜਿਹੜਾ ਜਨਰੇਸ਼ਨ, ਜਿਹੜੇ ਕਹਿੰਦੇ ਸਾਡੇ ਬਰਾਬਰ ਕੋਈ ਨਹੀਂ ਖੜ ਸਕਦਾ, ਜਾ ਕੇ ਜਿਹੜੇ ਸਾਡੇ ਕੋਲੇ ਅਲੱਗ-ਅਲੱਗ ਅਸੀਂ ਕਹਿ ਸਕਦੇ ਹਾਂ ਜਿਮ ਹਨ, ਉਹਨਾਂ ਜਾ ਕੇ ਆਪਣੀ ਜਿਹੜੀ ਸ਼ਕਤੀ ਦਾ ਪ੍ਰਦਰਸ਼ਨ ਵੀ ਕਰਦੇ ਹਨ। ਕਬੱਡੀ ਵਿੱਚ ਵੀ ਸ਼ਕਤੀ ਦਾ ਪ੍ਰਦਰਸ਼ਨ ਕੀਤਾ ਜਾਂਦਾ, ਹਾਕੀ ਵਿੱਚ ਵੀ ਸ਼ਕਤੀ ਦਾ ਪ੍ਰਦਰਸ਼ਨ ਕੀਤਾ ਜਾਂਦਾ, ਪਰ ਇੱਦਾਂ ਲੱਗਦਾ ਕਿ ਇਹ ਸਾਰਾ ਕੁਝ ਸ਼ਕਤੀ ਪ੍ਰਦਰਸ਼ਨ ਬਿਲਕੁਲ ਝੂਠਾ ਹੈ। ਸਭ ਤੋਂ ਜ਼ਿਆਦਾ ਨਸ਼ੇ ਸਾਡੇ ਪੰਜਾਬ 'ਚ ਵਰਤੇ ਜਾਂਦੇ ਹਨ। ਪੰਜਾਬ ਦੇ ਨੌਜਵਾਨ ਸਭ ਤੋਂ ਜ਼ਿਆਦਾ ਨਸ਼ੇ ਵਿੱਚ ਲੱਗੇ ਹੋਏ ਹਨ। ਸਭ ਤੋਂ ਜ਼ਿਆਦਾ ਨਸ਼ਿਆਂ ਨੇ ਪੰਜਾਬ ਦੇ ਨੌਜਵਾਨਾਂ ਤੇ ਕਬਜ਼ਾ ਕੀਤਾ ਹੈ। ਪੰਜਾਬ 'ਚ ਨਸ਼ੀਲੀ ਦਵਾਈ ਪ੍ਰੀਗਾਬਾਲਿਨ ਬਣੀ ਨੌਜਵਾਨਾਂ ਲਈ ਘਾਤਕ।
ਵੀ ਏਦਾਂ ਤਾਂ ਨਹੀਂ ਹੋ ਸਕਦਾ ਉਹ ਕਿਸੇ ਦੇ ਫੜ ਕੇ ਮੂੰਹ 'ਚ ਦਵਾਈ ਤਾਂ ਨਹੀਂ ਪਾਉਂਦਾ। ਵੈਸੇ ਨਾਲੇ ਦਵਾਈ ਵੀ ਕਿਹਾ ਗਿਆ, ਇੱਕ ਪਾਸੇ ਦਵਾਈ ਕਹਿੰਦੇ, ਇੱਕ ਪਾਸੇ ਨਸ਼ਾ ਕਹਿੰਦੇ। ਇਹ ਵੀ ਬਹੁਤ ਵੱਡਾ ਮੈਂ ਸਮਝਦਾ ਵੀ ਗਲਤ ਗੱਲ, ਇੱਕ ਡਬਲ ਸਟੈਂਡਰਡ ਹੈ। ਇੱਕ ਪਾਸੇ ਜੇ ਕੋਈ ਬੰਦਾ ਸ਼ਰਾਬ ਪੀਂਦਾ, ਅਸੀਂ ਕਹਿੰਦੇ ਉਹ ਦਾਰੂ ਬੜੀ ਪੀਂਦਾ ਵੀ, ਦਾਰੂ ਦਾ ਕੀ ਮਤਲਬ? ਉਹ ਤਾਂ ਸ਼ਰਾਬ ਹੈ, ਨਸ਼ਾ ਹੈ। ਤੇ ਅਸੀਂ ਉਸ ਨੂੰ ਢੱਕਣ ਦੀ ਖਾਤਰ, ਉਸ ਦਾ ਬਚਾਅ ਕਰਨ ਦੀ ਖਾਤਰ ਅਸੀਂ ਕਹਿੰਦੇ ਬੜੀ ਦਾਰੂ ਬੜੀ ਕਮਾਲ ਦੀ ਪੀਂਦਾ, ਫਿਰ ਉਹਦੀ ਸਿਫਤ ਵੀ ਕਰ ਦਿੰਦੇ। ਇਹ ਸਾਡੇ ਦੇਸ਼ ਵਿੱਚ ਬਹੁਤ ਮੰਦੀ ਹਾਲਤ ਹੈ ਕਿ ਗਲਤ ਬੰਦਿਆਂ ਨੂੰ ਅਸੀਂ ਉਹਨਾਂ ਦੀ ਪ੍ਰੇਜ਼ ਕਰਦੇ ਹਾਂ, ਉਹਨਾਂ ਦੇ ਬੜੇ ਵੱਡੇ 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 ਉਹਨਾਂ ਦੇ ਅਸੀਂ ਐਡਜੈਕਟਿਵ ਲਾਉਂਦੇ ਹਾਂ, ਇਹ ਦੱਸਣ ਦੀ ਖਾਤਰ ਬੰਦੇ ਬੜੇ ਕਮਾਲ ਦੇ, ਜਦੋਂ ਕਿ ਬੰਦੇ ਸਭ ਤੋਂ ਜ਼ਿਆਦਾ ਨਿਕੰਮੇ ਹਨ। ਦੇਸ਼ ਦਾ ਸਭ ਤੋਂ ਜ਼ਿਆਦਾ ਨੁਕਸਾਨ ਇਹੀ ਬੰਦੇ ਕਰਦੇ ਹਨ। ਸੋ ਅਸੀਂ ਇਹਨੂੰ ਦਾਰੂ ਕਿਹਾ ਹੈ, ਦਵਾਈ ਨਹੀਂ ਹੈ, ਇਹ ਤਾਂ ਨਸ਼ਾ ਹੈ, ਠੀਕ ਹੈ। ਮੈਂ ਪ੍ਰੀਗਾਬਾਲਿਨ ਇੱਥੇ ਕਲੀਅਰ ਕਿਹਾਗਾ ਨਸ਼ੀਲੀ ਦਵਾਈ, ਠੀਕ ਹੈ। ਪਿਆਰੇ ਦਰਸ਼ਕੋ, ਇਸ ਬਾਅਦ ਅਸੀਂ ਇੱਕ ਹੋਰ ਖਬਰ ਤੇ ਚੱਲਦੇ ਹਾਂ। ਸਾਡੇ ਕੋਲ ਖਬਰਾਂ ਤਾਂ ਬਹੁਤ ਹਨ। ਹੁਣ ਜਿਹੜੀ ਮੈਂ ਖਬਰ ਅਗਲੀ ਲੈ ਰਿਹਾ, ਉਹ ਸਾਡੇ ਦੇਸ਼ ਵਿੱਚ ਫਿਰ ਪੰਜਾਬ ਦੀ ਗੱਲ ਕਰਦਾ। ਪੰਜਾਬ ਵਿੱਚ ਕੀ ਹੋ ਰਿਹਾ, ਔਰਤਾਂ ਦੇ ਨਾਲ ਕਿੱਥੇ ਕੀ ਘਟਨਾਵਾਂ ਘਟ ਰਹੀਆਂ, ਉਹਦੇ ਸੰਬੰਧ ਦੀ ਖਬਰ ਹੈ। ਲੁਧਿਆਣੇ ਵਿਖੇ ਕਾਰ 'ਚ ਨਾਬਾਲਗ ਨਾਲ ਜ਼ਬਰ, ਨਾਬਾਲਗ ਮੀਨਸ ਮਾਈਨਰ, ਜਿਹੜੀ ਲੜਕੀ ਅੰਡਰ ਅਠਾਰਾਂ ਹੈ, ਅੰਡਰ ਜਿਸ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਸ ਨੂੰ ਕਹਿੰਦੇ ਨਾਬਾਲਗ। ਅਠਾਰਾਂ ਸਾਲ ਦੀ ਲੜਕੀ ਜਿਹੜੀ ਵਿਆਹੁਣ ਯੋਗ ਹੋ ਜਾਂਦੀ ਸੀ, ਮੈਰਿਜ ਕੀਤੀ ਜਾ ਸਕਦੀ ਹੈ, ਉਹ ਬਾਲਗ ਹੋ ਜਾਂਦੀ। ਇਹ ਖਬਰ ਛਪੀ ਹੈ, ਇਹ ਖਬਰ ਲੁਧਿਆਣਾ ਛਪੀ ਹੈ। ਪੰਜਾਬ ਦਾ ਜਿਹੜਾ ਲੁਧਿਆਣਾ ਬਹੁਤ ਵੱਡਾ ਸ਼ਹਿਰ ਮੰਨਿਆ ਗਿਆ ਹੈ, ਸਭ ਤੋਂ ਜ਼ਿਆਦਾ ਅਸੀਂ ਕਹਿ ਸਕਦੇ ਗੁੰਡਾਗਰਦੀ, ਸਭ ਤੋਂ ਜ਼ਿਆਦਾ ਮਾਰ ਕਟਾਈ, ਸਭ ਤੋਂ ਜ਼ਿਆਦਾ ਬਲੱਡ ਸ਼ੈਡ ਇੱਥੇ ਹੁੰਦਾ ਹੈ। ਸਭ ਤੋਂ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਜੋ ਕਾਨੂੰਨਾਂ ਦੀ ਤੋੜ ਭੰਨ ਉਹ ਵੀ ਇੱਥੇ। ਲੁਧਿਆਣੇ ਵਿਖੇ ਕਾਰ 'ਚ ਨਾਬਾਲਗ ਨਾਲ ਜਬਰ ਜਨਾਹ ਦੀ ਖਬਰ ਆਈ ਹੈ। ਸਾਡੇ ਮੱਥੇ ਤੇ ਬਹੁਤ ਵੱਡਾ ਕਲੰਕ ਹੈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਸੋ ਕਾ ਮੰਦਾ ਆਖੀਐ ਜਿਤ ਜਮੇ ਰਾਜਾਨ, ਇੱਕ ਪਾਸੇ ਔਰਤਾਂ ਦੀ ਤਾਰੀਫ ਕਰਦੇ ਹਾਂ, ਸਾਡਾ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਉਹਦੇ ਮੁਤਾਬਕ। ਦੂਸਰੇ ਪਾਸੇ ਅਸੀਂ ਔਰਤਾਂ ਦੀ ਇਹ ਦੁਰਦਸ਼ਾ ਕਰਦੇ ਹਾਂ, ਬਲਾਤਕਾਰ ਕਰਦੇ ਹਾਂ, ਰੇਪ ਕਰਦੇ ਹਾਂ। ਇਸੇ ਕਰਕੇ ਰੇਪ ਦੇ ਵਿੱਚ ਸਾਡਾ ਦੇਸ਼ ਜਿਹੜਾ ਭਾਰਤ ਟੌਪ ਤੇ ਜਾ ਰਿਹਾ ਹੈ। ਟੌਪ ਤੇ ਜਾਣੀ ਚਾਹੀਦੀ ਸੀ ਐਜੂਕੇਸ਼ਨ, ਜਾਣੀ ਚਾਹੀਦੀ ਸੀ ਮੈਡੀਕਲ ਐਜੂਕੇਸ਼ਨ, ਪਰੰਤੂ ਟੌਪ ਤੇ ਕੀ ਜਾ ਰਿਹਾ ਹੈ? ਟੌਪ ਤੇ ਜਾ ਰਿਹਾ ਬਲਾਤਕਾਰ, ਬਲੱਡ ਸ਼ੈਡ, ਔਰਤਾਂ ਦੇ ਨਾਲ ਜਿਹੜੀ ਦੁਰਦਸ਼ਾ ਕਰਨੀ, ਉਹ ਟੌਪ ਤੇ ਜਾ ਰਿਹਾ। ਬੜਾ ਹੀ ਖਤਰਨਾਕ ਟ੍ਰੈਂਡ ਹੈ ਜਿਹੜਾ ਕਿ ਸਾਡੇ ਦੇਸ਼ ਵਿੱਚ ਹੋ ਰਿਹਾ, ਜੋ ਨਹੀਂ ਹੋਣਾ ਚਾਹੀਦਾ ਸੀ। ਪਿਆਰੇ ਦਰਸ਼ਕੋ, ਇਹਦੇ ਨਾਲ ਇਸ ਟਾਈਪ ਦੀ ਇੱਕ ਤੁਹਾਡੇ ਨਾਲ ਹੋਰ ਮੈਂ ਖਬਰ ਸਾਂਝੀ ਕਰ ਰਿਹਾ। ਇਹ ਇੰਟਰਨੈਸ਼ਨਲ ਨਿਊਜ਼ ਹੈ, ਰਸ਼ੀਆ ਤੋਂ ਆਈ ਹੈ। ਜਿਸ ਤਰ੍ਹਾਂ ਪਹਿਲਾਂ ਮੈਂ ਲੜਕੀਆਂ ਦੀ ਖਬਰ, ਜਿਹੜੇ ਰੇਪ ਦੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ, ਇਹ ਰਸ਼ੀਆ ਤੋਂ ਆਈ ਹੈ। ਰਸ਼ੀਆ ਵਿੱਚ ਵੀ ਆਬਾਦੀ ਘਟਦੀ ਆ, ਜਾਪਾਨ ਵਿੱਚ ਵੀ ਆਬਾਦੀ ਘਟ ਰਹੀ ਹੈ। ਸਾਡੇ ਭਾਰਤ ਵਿੱਚ, ਭਾਰਤ ਜਿਹੜਾ ਆਬਾਦੀ ਨਾਲ ਜੂਝ ਰਿਹਾ ਦੇਸ਼ ਹੈ, ਲਗਾਤਾਰ ਆਬਾਦੀ ਵੱਧਦੀ ਜਾ ਰਹੀ ਹੈ, ਇੱਕ ਸੌ ਚੁਤਾਲੀ ਕਰੋੜ ਦੀ ਆਬਾਦੀ ਹੈ।
ਚਾਈਨਾ ਵਿੱਚ ਵੀ ਲਗਭਗ ਇੱਕ ਸੌ ਚੁਤਾਲੀ ਕਰੋੜ ਤੇ ਬਾਕੀ ਸਾਰੇ ਦੇਸ਼ ਉੱਥੇ ਆਬਾਦੀ ਘੱਟ ਹੈ, ਠੀਕ ਹੈ। ਹੁਣ ਸਾਡੇ ਕੋਲ ਇੰਨੇ ਸਾਧਨ ਤਾਂ ਹੈ ਨਹੀਂ ਕਿ ਕਿ ਜਿੰਨੀ ਵੱਡੀ ਆਬਾਦੀ ਦਾ ਸਾਈਜ਼ ਆ, ਓਨੇ ਅਸੀਂ ਉਹਨਾਂ ਨੂੰ ਸਹੂਲਤਾਂ ਦੇ ਸਕੀਏ। ਇਸੇ ਕਾਰਨ ਕੀ ਹੋ ਰਿਹਾ ਕਿ ਆਬਾਦੀ ਦਾ ਆਬਾਦੀ ਨੂੰ ਕੰਟਰੋਲ ਕਰਨ ਲਈ ਬਹੁਤ ਸਾਰੇ ਅਸੀਂ ਢੰਗ ਤਰੀਕੇ ਵਰਤਦੇ। ਹੁਣ ਗੱਲ ਹੈ ਰਸ਼ੀਆ ਦੀ। ਰਸ਼ੀਆ ਵਿੱਚ ਆਬਾਦੀ ਘਟ ਰਹੀ ਹੈ, ਜਿਸ ਤਰ੍ਹਾਂ ਪਹਿਲਾਂ ਜਾਪਾਨ ਦੀ ਗੱਲ ਕੀਤੀ ਸੀ, ਕੁਝ ਹੋਰ ਯੂਰਪੀਅਨ ਕੰਟਰੀ ਜਿੱਥੇ ਪਹਿਲਾਂ ਆਬਾਦੀ ਘਟ ਰਹੀ ਹੈ। ਇੱਥੇ ਕੀ ਖਬਰ ਛਪੀ ਹੈ? ਨਾਬਾਲਗ ਕੁੜੀਆਂ ਨੂੰ ਬੱਚੇ ਪੈਦਾ ਕਰਨ ਬਦਲੇ ਇੱਕ ਲੱਖ ਦੇ ਰਿਹਾ ਰੂਸ। ਦੇਖੋ, ਬੜੀ ਅਜੀਬੋ ਗਰੀਬ ਖਬਰ ਹੈ ਕਿ ਜਿਹੜੇ ਨਾਬਾਲਗ ਕੁੜੀਆਂ ਹਨ, ਅਸੀਂ ਹੁਣੇ ਗੱਲ ਕੀਤੀ, ਅੰਡਰ ਅਠਾਰਾਂ ਹਨ, ਰਸ਼ੀਆ ਤੇ ਯੂਕਰੇਨ ਦਾ ਜਿਸ ਦੀ ਸਪੋਰਟ ਕਰ ਰਿਹਾ ਹੈ U S, U S A support ਕਰ ਰਿਹਾ ਯੂਕਰੇਨ ਦੀ। ਸੋ ਮੇਰੇ ਕਹਿਣ ਦਾ ਮਤਲਬ ਇਹ ਬੜਾ ਅਜੀਬੋ ਗਰੀਬ ਖਬਰ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਨਾਬਾਲਗ ਕੁੜੀਆਂ ਨੂੰ ਬੱਚੇ ਪੈਦਾ ਕਰਨ ਬਦਲੇ ਦਿੱਤੇ ਜਾਣਗੇ ਇੱਕ ਲੱਖ ਰੁਪਏ, ਰੂਸ ਕਹਿ ਰਿਹਾ। ਇੱਕ ਇਹਦੇ ਨਾਲ ਬਿਲਕੁਲ ਇਹਦਾ ਸ਼ਾਰਟ ਪਾਰਟ ਹੋਰ ਵੀ ਆ ਰਿਹਾ। ਜੰਗ ਕੁੜੀਆਂ ਨੂੰ ਛੋਟੀ ਉਮਰ 'ਚ ਮਾਂ ਬਣਨ ਲਈ ਕਰ ਰਹੀ ਹੈ ਮਜਬੂਰ, ਮਜਬੂਰ ਕਰ ਰਹੀ ਹੈ ਕਿ ਮਾਂ ਬਣੋ ਭਾਈ, ਚਾਹੇ ਮੈਰਿਡ ਹੈ ਅਨਮੈਰਿਡ। ਇੱਥੇ ਕਲੀਅਰ ਕਹਿਤਾ ਕਿ ਮੈਰਿਡ ਜਾਂ ਅਨਮੈਰਿਡ, ਉਹਨਾਂ ਨੂੰ ਬੱਚੇ ਪੈਦਾ ਕਰਨ ਲਈ ਬਾਈ ਹੁੱਕ ਜਾਂ ਕਰੁੱਕ ਕਿਸੇ ਵੀ ਢੰਗ ਨਾਲ ਆਪਣੀ ਫਿਜ਼ੀਕਲ ਰਿਲੇਸ਼ਨ ਪੈਦਾ ਕਰਨ ਕਿਸੇ ਵੀ ਵਿਅਕਤੀ ਦੇ ਨਾਲ ਜਾ ਕੇ। ਅਸੀਂ ਕਹਿੰਦੇ ਇੱਥੇ ਸਾਡੇ ਦੇਸ਼ ਵਿੱਚ ਕੀ ਹੈ ਕਿ ਸਾਡੇ ਪੰਜਾਬ ਵਿੱਚ ਲੜਕੀਆਂ ਬਿਫੋਰ ਮੈਰਿਜ ਕਿਸੇ ਵੀ ਵਿਅਕਤੀ ਨਾਲ ਫਿਜ਼ੀਕਲ ਰਿਲੇਸ਼ਨ ਜਾਂ ਸੈਕਸੁਅਲ ਲਿੰਕ ਪੈਦਾ ਨਾ ਕਰਨ। ਰਸ਼ੀਆ ਕਹਿ ਰਿਹਾ ਕਿ ਕਰੋ ਭਾਈ, ਜੇ ਨਹੀਂ ਕਰੋਗੇ ਤੁਹਾਨੂੰ ਸਜ਼ਾ ਦਿੱਤੀ ਜਾ ਸਕਦੀ, ਜੇ ਕਰੋਗੇ ਤਾਂ ਪ੍ਰਾਈਜ਼ ਦਿੱਤਾ ਜਾਵੇਗਾ। ਇਹ ਰਸ਼ੀਆ ਤੋਂ ਖਬਰ ਆਈ ਹੈ, ਜਿਹੜਾ ਸਾਡੇ ਲਈ ਬੜੀ ਬੜੀ ਮਹੱਤਵਪੂਰਨ ਹੈ। ਸੋ ਇਸ ਟਾਈਪ ਦੀਆਂ ਖਬਰਾਂ ਸਾਡੇ ਕੋਲ ਹੋਰ ਵੀ ਹਨ ਜਿਹੜੀਆਂ ਅਸੀਂ ਮਤਲਬ ਸ਼ੇਅਰ ਕਰਨਾ ਚਾਹੁੰਦੇ ਹਾਂ, ਪਰੰਤੂ ਅਸੀਂ ਸਾਰੀਆਂ ਸ਼ੇਅਰ ਨਹੀਂ ਕਰ ਸਕਾਂਗੇ। ਸੋ ਪਿਆਰੇ ਦਰਸ਼ਕ, ਇਸ ਵਕਤ ਮੈਂ ਜਿਹੜੀ ਖਬਰ ਹੋਰ ਲੈ ਰਿਹਾ ਉਹ ਆ ਰਹੀ ਹੈ ਸਾਡੇ ਕੋਲ। ਖਬਰਾਂ ਸਾਡੇ ਕੋਲ ਕਾਫੀ ਹਨ, ਪਰੰਤੂ ਸਾਰਿਆਂ ਦਾ ਅਸੀਂ ਵਿਸ਼ਲੇਸ਼ਣ ਨਹੀਂ ਕਰ ਸਕਦੇ। ਉਹ ਹੈ ਮਹਾਰਾਜਾ ਰਣਜੀਤ ਸਿੰਘ, ਜੋ ਕਿੰਗ ਆਫ ਕਿੰਗਸ, ਸਭ ਤੋਂ ਜ਼ਿਆਦਾ ਮਹੱਤਵਪੂਰਨ, ਸਭ ਤੋਂ ਜ਼ਿਆਦਾ ਮਾਨਤਾ ਪ੍ਰਾਪਤ, ਮਾਨਤਾ ਮਿਲੀ ਹੈ, ਸਭ ਤੋਂ ਜ਼ਿਆਦਾ ਇੱਜ਼ਤ ਤੇ ਮਾਣ ਮਿਲਿਆ ਭਾਰਤ ਵਿੱਚ, ਪੰਜਾਬ ਵਿੱਚ। ਜਿਸ ਸਮੇਂ ਪੰਜਾਬ ਵਾਕਈ ਖੁਸ਼ਹਾਲ ਸੀ, ਲੋਕਾਂ ਨੂੰ ਲੌਕ ਲਾਉਣ ਦੀ ਲੋੜ ਨਹੀਂ ਪੈਂਦੀ ਸੀ ਆਪਣੇ ਘਰ ਨੂੰ, ਉੱਥੇ ਬਿਲਕੁਲ ਰੂਲ ਆਫ the law ਸੀ। ਉਹਦੇ ਸੰਬੰਧ ਵਿੱਚ ਇੱਕ ਵਿਸ਼ਲੇਸ਼ਣ ਛਪਿਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਮਹਾਰਾਜਾ ਰਣਜੀਤ ਸਿੰਘ ਵਿਦੇਸ਼ੀ ਇਤਿਹਾਸਕਾਰਾਂ ਤੇ ਸਫਰਨਾਮਾ ਲੇਖਕਾਂ ਦੀ ਨਜ਼ਰ ਵਿੱਚ ਇਹ ਲੋਕਾਂ ਨੇ ਆਪਣਾ ਵਿਸ਼ਲੇਸ਼ਣ ਪੇਸ਼ ਕੀਤਾ ਹੈ, ਖਾਸ ਤੌਰ ਤੇ ਇਤਿਹਾਸਕਾਰਾਂ ਨੇ। ਉਹ ਚ ਉਹਨੂੰ ਅਲੱਗ-ਅਲੱਗ ਟਾਈਪ ਦਾ ਜਿਹੜਾ ਵਿਅਕਤੀ ਸ਼ੋਅ ਕੀਤਾ ਕਿ ਵਾਕਈ ਬਹੁਤ ਵੱਡਾ ਐਮਪਰਰ ਸੀ, ਬਹੁਤ ਵੱਡਾ ਕਿੰਗ ਸੀ, ਉਹ 'ਚ ਬਹੁਤ ਜ਼ਿਆਦਾ ਗੁਣ ਸਨ। ਉਹ ਮੈਂ ਸਮਝਦਾ ਛੋਟੇ-ਛੋਟੇ ਵਿਅਕਤੀ ਦਾ ਮਿੱਤਰ ਵੀ ਸੀ ਤੇ ਵੱਡੇ ਤੋਂ ਵੱਡਾ ਜਿਹੜਾ ਆਪਦਾ ਹੱਬੀ ਖਾਂ ਸਮਝਦਾ ਸੀ, ਉਹਦਾ ਦੁਸ਼ਮਣ ਵੀ ਸੀ।
ਉਹਨੇ ਜੰਗਾਂ ਵੀ ਬਹੁਤ ਲੜੀਆਂ ਮਹਾਰਾਜਾ ਰਣਜੀਤ ਸਿੰਘ ਨੇ। ਸੋ ਉਹਨਾਂ ਦੇ ਸੰਬੰਧ ਵਿੱਚ ਇੱਕ ਖਬਰ ਲੱਗੀ ਹੈ, ਇੱਕ ਵਿਸ਼ਲੇਸ਼ਣ ਲੱਗਿਆ, ਹਰਭਜਨ ਸਿੰਘ ਚੀਮਾ ਨੇ ਛਾਪਿਆ, ਅਜੀਤ ਵਿੱਚ ਲੱਗਿਆ, ਤੇ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਤੁਸੀਂ ਵੀ ਇਸ ਨੂੰ ਪੜ੍ਹਨ ਦਾ ਯਤਨ ਕਰੋ ਤਾਂ ਕਿ ਮਹਾਰਾਜਾ ਰਣਜੀਤ ਸਿੰਘ ਬਾਰੇ ਆਪਾਂ ਹੋਰ ਗਿਆਨ ਹਾਸਲ ਕਰ ਸਕੀਏ। ਪਿਆਰੇ ਦਰਸ਼ਕੋ, ਇਸ ਤੋਂ ਬਾਅਦ ਇੱਕ ਛੋਟੀ ਜਿਹੀ ਹੋਰ ਖਬਰ ਮੈਂ ਤੁਹਾਡੇ ਨਾਲ ਲਵਾਂਗਾ। ਹੁਣੇ ਹੁਣੇ ਹਵਾਈ ਹਾਦਸੇ ਬਹੁਤ ਹੋਏ। ਸਭ ਤੋਂ ਵੱਡਾ ਹਵਾਈ ਹਾਦਸਾ ਸ਼ਾਇਦ ਤੁਹਾਨੂੰ ਯਾਦ ਹੋਣਾ, ਉਹ ਹੋਇਆ ਸੀ ਗੁਜਰਾਤ ਵਿੱਚ ਹੀ, ਜਿਸ 'ਚ ਦੋ ਸੌ ਬਿਆਲੀ ਬੰਦਿਆਂ ਦਾ ਮੈਂ ਸਮਝਦਾ ਮੌਤ ਦੇ ਘਾਟ ਉਤਰ ਗਏ ਸਨ ਤੇ ਜਹਾਜ਼ ਏਅਰ ਕ੍ਰੈਸ਼ ਹੋ ਗਿਆ ਸੀ, ਏਅਰ ਕ੍ਰੈਸ਼ ਹੋ ਗਿਆ ਸੀ। ਹੁਣ ਇੱਥੇ ਖਬਰ ਆ ਰਹੀ ਸਾਡੇ ਕੋਲ, ਅਜੀਤ ਵਿੱਚ ਲੱਗੀ ਹੈ, ਇਹਦਾ ਵਿਸ਼ਲੇਸ਼ਣ ਹੈ, ਹਵਾਈ ਹਾਦਸਿਆਂ ਦੇ ਸਫ਼ਰ ਦੀ ਇੱਕ ਦਰਦਨਾਕ ਕਹਾਣੀ। ਇਹ ਖਬਰ ਲੱਗੀ ਹੈ, ਵਿਸ਼ਲੇਸ਼ਣ ਕੀਤਾ ਵਿਅਕਤੀ ਨੇ। ਹੁਣ ਜਿਹੜੀ ਖਬਰ ਦਰਦਨਾਕ ਕਹਾਣੀ ਹੈ, ਆਖਿਰ ਇਹਦੇ ਪਿੱਛੇ ਕੌਣ ਹੈ? ਕਿ ਇਹ ਘਟਨਾਵਾਂ ਵੈਸੇ ਹੀ ਘਟ ਜਾਂਦੀਆਂ ਜਾਂ ਇਹਦੇ ਪਿੱਛੇ ਅਣਗਹਿਲੀ ਵੀ ਹੋ ਸਕਦੀ ਹੈ? ਇਹ ਵੀ ਖਬਰ ਆ ਰਹੀ ਹੈ ਕਿ ਜਿਸ 'ਚ ਦੋ ਸੌ ਬਿਆਲੀ ਵਿਅਕਤੀ ਮਾਰੇ ਗਏ ਹਨ ਗੁਜਰਾਤ ਵਿੱਚ, ਉਹ ਜਿਹੜਾ ਈਂਧਨ ਸੀ, ਫਿਊਲ ਜਿਹੜਾ ਪਾਇਆ ਗਿਆ, ਸਪੈਸ਼ਲ ਫਿਊਲ ਹੁੰਦਾ ਜਹਾਜ਼ ਦਾ, ਉਹ ਚ ਮਿਲਾਵਟ ਸੀ। ਇਸ ਕਰਕੇ ਜਹਾਜ਼ ਉੱਡਿਆ ਤੇ ਨਾਲ ਹੀ ਥੱਲੇ ਡਿੱਗ ਪਿਆ, ਕ੍ਰੈਸ਼ ਹੋ ਗਿਆ ਤੇ ਉਹ ਦਾ ਬਹੁਤ ਵੱਡਾ ਹਾਦਸਾ ਹੋ ਗਿਆ ਤੇ ਦੋ ਸੌ ਬਿਆਲੀ ਸਾਰੇ ਦੇ ਸਾਰੇ ਵਿਅਕਤੀ ਮਾਰੇ ਗਏ। ਹੁਣ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਅਣਗਹਿਲੀ ਵੀ ਹੋ ਸਕਦੀ ਹੈ, ਬਹੁਤ ਸਾਰੇ ਪਾਇਲਟ ਨਸ਼ਾ ਖਾ ਕੇ ਵੀ ਬੈਠਦੇ ਹਨ, ਬਹੁਤ ਸਾਰੇ ਪਾਇਲਟ ਅਨਟ੍ਰੇਨਡ ਵੀ ਹੁੰਦੇ ਹਨ। ਇਹ 'ਚ ਬਹੁਤ ਸਾਰਾ ਵਿਸ਼ਲੇਸ਼ਣ ਵਿਸ਼ਲੇਸ਼ਣ ਹੈ। ਇਸ ਜਿਹੜਾ ਖਬਰ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਹਵਾਈ ਹਾਦਸਿਆਂ ਦੇ ਸਫ਼ਰ ਦੀ ਇੱਕ ਦਰਦਨਾਕ ਕਹਾਣੀ। ਸੋ ਮੈਂ ਆਪ ਜੀ ਨੂੰ ਵੀ ਇਹਦੇ ਬਾਰੇ ਗੱਲ ਕਹਾਂਗਾ ਕਿ ਤੁਸੀਂ ਵੀ ਜ਼ਰੂਰ ਇਹਦਾ ਇਹਦੇ ਨਾਲ ਮਤਲਬ ਤੇ ਵਿਸ਼ਲੇਸ਼ਣ ਕਰੋ, ਦੇਖਣ ਵਿੱਚ ਆਪ ਟਾਈਮ ਡੈਡੀਕੇਟ ਕਰੋ। ਸੋ ਇੱਕ ਇੱਕ ਖਬਰ ਹੋਰ ਲੈ ਕੇ ਅੱਜ ਦਾ ਪ੍ਰੋਗਰਾਮ ਸਮਾਪਤ ਕਰਾਂਗਾ, ਬੜੇ ਮਹੱਤਵਪੂਰਨ ਹੈ। ਅਸੀਂ ਜੋ ਸਾਡਾ ਇਸ ਸਮੇਂ ਦੇਸ਼ ਹੈ, ਸਾਡਾ ਭਾਰਤ ਹੈ, ਪੰਜਾਬ ਹੈ, ਇਹ 'ਚ ਇਨਸੈਕਟੀਸਾਈਡ ਤੇ ਪੈਸਟੀਸਾਈਡ ਪੈਸਟੀਸਾਈਡ ਬਹੁਤ ਜ਼ਿਆਦਾ ਵਰਤੇ ਗਏ ਹਨ। ਅਸੀਂ ਕਹਿੰਦੇ ਗ੍ਰੀਨ ਰੈਵੋਲੂਸ਼ਨ ਹੈ, ਜਦੋਂ ਗ੍ਰੀਨ ਰੈਵੋਲੂਸ਼ਨ ਨਹੀਂ ਹੈ। ਉੱਥੇ ਸਾਡੇ ਜਿਹੜਾ ਮਿੱਟੀ ਦਾ ਤੇ ਧਰਤੀ ਦਾ ਤੇ ਜਿਹੜੇ ਫਲ ਪੌਦੇ ਆ, ਉਹਨਾਂ ਦਾ ਨਾਸ਼ ਆਰੰਭ ਹੋਇਆ, ਕਿਉਂਕਿ ਬਹੁਤ ਜ਼ਿਆਦਾ ਉੱਥੇ ਪੈਸਟੀਸਾਈਡ ਪਾਏ ਗਏ ਤੇ ਅਸੀਂ ਗ੍ਰੀਨ ਰੈਵੋਲੂਸ਼ਨ ਜਾਰੀ ਡਿਕਲੇਅਰ ਕਰਤਾ। ਅੱਜ ਦੀ ਖਬਰ ਇੱਕ ਲੱਗੀ, ਵਿਸ਼ਲੇਸ਼ਣ ਲੱਗਿਆ ਹੈ ਡਾਕਟਰ ਤੇਜਦੀਪ ਤੇਜਦੀਪ ਕੌਰ ਕਲੇਰ, ਅਜੀਤ ਵਿੱਚ ਲੱਗਿਆ ਹੈ, ਖਾਮੋਸ਼ ਹੁੰਦਾ ਜਾ ਰਿਹਾ ਹੈ ਪੰਛੀਆਂ ਦਾ ਸੰਗੀਤ। ਸਾਡੇ ਆਲੇ ਦੁਆਲੇ ਪੰਛੀ ਸਾਨੂੰ ਦਿਖਾਈ ਨਹੀਂ ਦਿੰਦੇ। ਕਿਉਂ? ਉਹ ਕਿਸੇ ਨਾ ਕਿਸੇ ਬਿਮਾਰੀ 'ਚ ਗ੍ਰਸਤ ਹੋ ਕੇ, ਖਾਸ ਤੌਰ ਤੇ ਇਨਸੈਕਟੀਸਾਈਡ ਤੇ ਪੈਸਟੀਸਾਈਡ ਦੀਆਂ ਬੰਦੇ ਜਿਹੜੇ ਉਹ 'ਚ ਜ਼ਹਿਰ ਉਹਨਾਂ ਦੇ ਅੰਦਰ ਚਲੀ ਗਈ, ਉਹਨਾਂ ਦੇ ਰਾਹੀਂ ਉਹਨਾਂ ਦੇ ਰਾਹੀਂ। ਸੋ ਜਿਹੜਾ ਖਾਮੋਸ਼ ਹੁੰਦਾ ਜਾ ਰਿਹਾ ਪੰਛੀਆਂ ਸੰਗੀਤ, ਬੜੀ ਦਰਦਨਾਕ ਵਿਸ਼ਲੇਸ਼ਣ ਹੈ। ਸਾਨੂੰ ਇਸ ਨੂੰ ਪੜ੍ਹਨਾ ਚਾਹੀਦਾ ਤਾਂ ਕਿ ਅਸੀਂ ਪੰਛੀਆਂ ਦਾ ਜਿਹੜਾ ਸੰਗੀਤ ਹੈ ਦੁਬਾਰਾ ਸੁਣਨ ਦਾ ਮੌਕਾ ਪ੍ਰਾਪਤ ਕਰੀਏ। ਜਨ ਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ, welcome ਕਰਦਾ। ਅੱਜ ਹੈ ਸੰਡੇ ਤੇ ਅੱਜ ਹੈ ਛੇ ਜੁਲਾਈ ਦੋ ਹਜ਼ਾਰ ਪੱਚੀ ਤੇ ਜੁਲਾਈ ਦੋ ਹਜ਼ਾਰ ਪੱਚੀ ਦਾ ਮੈਂ ਪਹਿਲਾ ਪ੍ਰੋਗਰਾਮ ਜੋ ਅਸੀਂ ਸੁਰਖੀਆਂ ਪ੍ਰੋਗਰਾਮ ਪੇਸ਼ ਕਰਦੇ ਹਾਂ, ਉਹ ਲੈ ਕੇ ਹਾਜ਼ਰ ਹਾਂ। ਪਿਆਰੇ ਦਰਸ਼ਕ, ਜਦੋਂ ਅਸੀਂ ਸੁਰਖੀ ਪ੍ਰੋਗਰਾਮ ਦੀ ਗੱਲ ਕਰਦੇ ਹਾਂ ਤਾਂ ਅਸੀਂ ਨਿਊਜ਼ ਐਨਾਲਿਸਿਸ ਕਰਦੇ ਹਾਂ ਅਲੱਗ-ਅਲੱਗ ਨਿਊਜ਼ਪੇਪਰ ਦੀਆਂ ਸਿਲੈਕਟਡ ਹੈਡਲਾਈਨਸ।
ਤੇ ਜਦੋਂ ਅਸੀਂ ਸਿਲੈਕਟਡ ਹੈਡਲਾਈਨਸ ਦੀ ਗੱਲ ਕਰਦੇ ਹਾਂ, ਨਿਊਜ਼ਪੇਪਰਸ ਦੀ ਗੱਲ ਕਰਦੇ ਹਾਂ, ਤਾਂ ਮੈਂ ਦੱਸਣਾ ਚਾਹੁੰਦਾ, ਅਸੀਂ ਆਪਣੇ ਸਟੂਡੀਓ ਵਿੱਚ ਸਿਲੈਕਟਡ ਨਿਊਜ਼ਪੇਪਰਸ ਇਕੱਤਰ ਕਰਦੇ ਹਾਂ, ਜਿਸ ਤਰ੍ਹਾਂ ਅੱਜ ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ। ਅਜੀਤ ਨਿਊਜ਼ਪੇਪਰ ਹੈ, ਜਗਬਾਣੀ ਹੈ, ਪੰਜਾਬੀ ਟ੍ਰਿਬਿਊਨ ਹੈ, ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ। ਇਸ ਤੋਂ ਇਲਾਵਾ ਜਿਹੜਾ ਸਾਡੇ ਕੋਲੇ ਦੂਸਰਾ ਹੈ ਪੰਜਾਬੀ ਜਾਗਰਣ ਹੈ। ਇਸ ਤੋਂ ਇਲਾਵਾ ਕੁਝ ਹੋਰ ਨਿਊਜ਼ਪੇਪਰ ਹਨ। ਇਹਨਾਂ ਦੀ ਸਿਲੈਕਟਡ ਹੈਡਲਾਈਨਸ ਦਾ ਨਿਊਜ਼ ਐਨਾਲਿਸਿਸ ਕੀਤਾ ਜਾਂਦਾ। ਤੇ ਜਦੋਂ ਅਸੀਂ ਨਿਊਜ਼ ਐਨਾਲਿਸਿਸ ਕਰਦੇ ਹਾਂ, ਅਸੀਂ ਆਪਣੇ ਐਨਾਲਿਸਿਸ ਦਾ ਆਧਾਰ ਤਿੰਨ ਪੁਆਇੰਟਸ ਬਣਾਉਂਦੇ ਹਾਂ। ਪਹਿਲਾ ਪੁਆਇੰਟ ਇਹ ਹੈ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਅਲੱਗ-ਅਲੱਗ ਨਿਊਜ਼ਪੇਪਰਸ ਤੋਂ, ਉਸ ਦੀ ਜਿਹੜੀ ਬੈਕਗ੍ਰਾਉਂਡ ਸਟੋਰੀ ਕੀ ਹੈ, ਕਿ ਸਾਡੇ ਕੋਲ ਨਿਊਜ਼ ਕਿਸ ਤਰ੍ਹਾਂ ਚੱਲਦੀ ਆ। ਸੈਕੰਡ ਪੁਆਇੰਟ ਇਹ ਹੁੰਦਾ ਹੈ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਉਸ ਦੀ ਕਰੰਟ ਸਟੋਰੀ ਕੀ ਹੈ। ਥਰਡ ਇਹ ਹੁੰਦਾ ਹੈ ਕਿ ਅਸੀਂ ਜੋ ਨਿਊਜ਼ ਸਿਲੈਕਟ ਕੀਤੀ ਹੈ ਉਸ ਦਾ ਫਿਊਚਰ ਕੋਰਸ ਕੀ ਹੋ ਸਕਦਾ ਹੈ। ਸੋ ਪਿਆਰੇ ਦਰਸ਼ਕੋ, ਅੱਜ ਮੈਂ ਜੋ ਨਿਊਜ਼ ਫਸਟ ਨਿਊਜ਼ ਲੈ ਰਿਹਾ, ਜੋ ਲਗਭਗ ਸਾਰੇ ਨਿਊਜ਼ਪੇਪਰਸ ਨੇ ਕਵਰ ਕੀਤੀ ਹੈ, ਉਹ ਹੈ ਸਾਡੀ ਨੈਸ਼ਨਲ ਅਤੇ ਇੰਟਰਨੈਸ਼ਨਲ ਨਿਊਜ਼। ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਬੜੀ ਮਹੱਤਵਪੂਰਨ ਨਿਊਜ਼ ਹੈ। ਇਹ ਜਗਬਾਣੀ ਨੇ ਵੀ ਕਵਰ ਕੀਤੀ ਹੈ, ਅਜੀਤ ਨੇ ਵੀ ਕਵਰ ਕੀਤੀ ਹੈ ਤੇ ਕੁਝ ਬਾਕੀ ਨਿਊਜ਼ਪੇਪਰਸ ਨੇ ਵੀ ਕਵਰ ਕੀਤੀ ਹੈ। ਉਹ ਹੈ ਸਾਡੇ ਦੇਸ਼ ਵਿੱਚ ਮੋਨਿਟਰੀ ਸਕੈਮ।